ਕਾਂਗਰਸ ਪਾਰਟੀ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਵੱਲੋਂ ਲਿਖੇ ਗਏ ਸੰਵਿਧਾਨ ਨੂੰ ਬਚਾਉਣ ਲਈ ਹਲਕਾ ਜੀਰਾ ਵਿੱਚ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਹਲਕਾ ਇੰਚਾਰਜ KulbirSinghZira ਦੀ ਅਗਵਾਈ ਹੇਠ ਇੱਕ ਵਿਸ਼ਾਲ ਰੈਲੀ ਕੀਤੀ ਗਈ। ਇਸ ਰੈਲੀ ਵਿੱਚ ਕਾਂਗਰਸ ਪਾਰਟੀ ਦੇ ਲੋਕ ਸਭਾ ਖਡੂਰ ਸਾਹਿਬ ਦੇ ਇੰਚਾਰਜ JasvirSinghDimpa ਵੀ ਖਾਸ ਤੌਰ ਤੇ ਹਾਜ਼ਰ ਰਹੇ।
ਅੱਜ ਸਹੀ ਮਾਇਨੇ 'ਚ ਦੋ ਹਜ਼ਾਰ ਸਤਾਈ ਚ ਜਿਹੜੀ ਕਾਂਗਰਸ ਦੀ ਸਰਕਾਰ ਬਣਦੀ ਪੰਜਾਬ, ਉਹਦੀ ਨੀਂਹ ਜੀਰੇ ਵਾਲਿਆਂ ਨੇ ਰੱਖਤੀ ਆ। ਐਡਾ ਭਾਰੀ ਉਤਸ਼ਾਹ ਤੇ ਐਡੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਆਉਣਾ, ਇਹਨੇ ਅੱਜ ਫੈਸਲਾ ਕਰਤਾ ਕਿ ਹਵਾ ਕਾਂਗਰਸ ਦੇ ਪੱਖ ਦੀ ਬਣ ਰਹੀ ਆ, ਕਾਂਗਰਸ ਦੇ ਉੱਤੇ ਲੋਕਾਂ ਨੂੰ ਵਿਸ਼ਵਾਸ ਆ ਤੇ ਅਸੀਂ ਅੱਜ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਲੋਕਾਂ ਦੀਆਂ ਆਸਾਂ ਉਮੀਦਾਂ ਨੂੰ ਟੁੱਟਣ ਨਹੀਂ ਦੇਵਾਂਗੇ, ਫੇਰ ਪੰਜਾਬ ਨੂੰ ਨੰਬਰ ਇੱਕ ਸੂਬਾ ਬਣਾਵਾਂਗੇ।
ਪਾਣੀ ਦੇ ਮੁੱਦੇ ਨੂੰ ਲੈ ਕੇ ਜਿਹੜੀ ਹੈਗੀ ਆ ਸਭ ਪਾਰਟੀਆਂ ਇਕੱਠ ਹੋਈਆਂ ਨੇ, ਪਰ ਮੁੱਖ ਮੰਤਰੀ ਅਜੇ ਵੀ ਜਿਹੜੇ ਹੈਗੇ ਚੁੱਪ ਨਜ਼ਰ ਆ ਰਹੇ।
ਦੇਖੋ, ਗੱਲ ਇਹ ਆ ਵੀ ਜਿਹੜੀ ਭਾਜਪਾ ਸਰਕਾਰ ਆ ਨਾ, ਇਹ ਵੈਸੇ ਹੀ ਇਹਨਾਂ ਦੇ ਮਨ 'ਚ ਨਫ਼ਰਤ ਆ ਪੰਜਾਬੀਆਂ ਵਾਸਤੇ ਤੇ ਹਰ ਪਾਸੇ ਉਹ ਖੇਤੀ ਨੂੰ ਮਾਰ ਰਹੇ ਆ। ਖੇਤੀ ਪੰਜਾਬ ਦੇ ਰਗਾਂ ਦੇ ਵਿੱਚ ਦੌੜਦੀ ਆ। ਮੇਰੇ ਵੀਰੋ, ਹਰ ਛੇ ਮਹੀਨੇ ਬਾਅਦ ਜਦੋਂ ਬਿਜਾਈ ਆਉਂਦੀ ਆ, ਉਦੋਂ ਖਾਦ ਦੀ ਸ਼ਾਰਟੇਜ ਲਿਆਉਂਦੇ ਆ ਤੇ ਦੋ ਦੋ ਤਿੰਨ ਤਿੰਨ ਸੌ ਰੇਟ ਵਧਾ ਦਿੰਦੇ ਆ। ਇਹੀ ਖਾਦ ਜਿਹੜੀ ਡਾਕਟਰ ਮਨਮੋਹਨ ਸਿੰਘ ਹੋਰਾਂ ਦੇ ਕਾਂਗਰਸ ਦੇ ਰਾਜ 'ਚ ਚਾਰ ਸੌ ਰੁਪਏ ਸੀ, ਅੱਜ ਪੰਦਰਾਂ ਸੋਲਾਂ ਸੌ ਰੁਪਏ ਹੋ ਗਈ ਆ। ਤੇ ਇੱਕ ਸਾਲ ਦਾ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਤਕਰੀਬਨ ਤੀਹ ਹਜ਼ਾਰ ਕਰੋੜ ਰੁਪਈਆ ਵੱਧ ਦੇਣਾ ਪੈਂਦਾ ਖਾਦ ਦੀ ਲਾਗਤ ਨਾਲ। ਅੱਜ ਤੇਲ ਦਾ ਰੇਟ ਕੀ ਪਹੁੰਚ ਗਿਆ, ਅੱਜ ਗੈਸ ਦਾ ਰੇਟ ਕੀ ਪਹੁੰਚ ਗਿਆ, ਅੱਜ ਮਹਿੰਗਾਈ ਕਿੱਥੇ ਚਲ ਗਈ ਹੈ। ਇਹ ਸਾਰਿਆਂ ਦੇ ਤੇ ਜਿਹੜਾ ਇਹ ਸਾਡੇ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੇ ਨਾਲ ਛੇੜਛਾੜ ਕਰ ਰਹੇ, ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਅੱਜ ਅਸੀਂ ਇਹ ਰੈਲੀ ਕੀਤੀ ਹੈ।
ਗੱਲ ਇਹ ਆ ਕਿ ਤੁਸੀਂ ਵੇਖਦੇ ਹੋ ਕਿ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ, ਉਹ ਕਿਸੇ ਵੀ ਮੁੱਦੇ ਦੇ ਉੱਤੇ ਸੀਰੀਅਸ ਨਹੀਂ ਗਾ। ਔਰ ਮੈਂ ਇਹ ਗੱਲ ਕਹਾਂਗਾ ਕਿ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਉਹ ਬੀਜੇਪੀ ਦੀ ਜਿਹੜੀ ਆ ਕਿ ਉਹ ਬੀ ਟੀਮ ਆ, ਔਰ ਬੀ ਟੀਮ ਬਣ ਕੇ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਕੰਮ ਕਰ ਰਿਹਾ। ਹਰੇਕ ਮੁੱਦੇ ਨੂੰ ਜਿਹੜਾ ਉਹ ਸੀਰੀਅਸ ਲੈਣਾ ਚਾਹੀਦਾ। ਔਰ ਅੱਜ ਵੀ ਜਿਹੜੀ ਜੀਰਾ ਦੇ ਵਿੱਚ ਜਿਹੜੀ ਅਸੀਂ ਸੰਵਿਧਾਨ ਬਚਾਓ ਰੈਲੀ ਕੀਤੀ ਗਈ ਹੈ, ਕਿਉਂਕਿ ਸਾਡੇ ਬਾਬਾ ਸਾਹਿਬ ਵੱਲੋਂ ਜਿਹੜਾ ਸੰਵਿਧਾਨ ਬਣਾਇਆ ਗਿਆ ਸੀ, ਅੱਜ ਉਹ ਸੰਵਿਧਾਨ ਦੀਆਂ ਧੱਜੀਆਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਬੀਜੇਪੀ ਸਰਕਾਰ ਉਡਾ ਰਹੀ ਹੈ। ਅੱਜ ਉਹ ਸੰਵਿਧਾਨ ਨੂੰ ਬਚਾਉਣ ਲਈ ਜਿਹੜਾ ਹੈ ਕਿ ਅੱਜ ਅਸੀਂ ਜਿਹੜੀ ਇਹ ਵਰਕਰ ਮੀਟਿੰਗ ਜਿਹੜੀ ਉਹ ਕੀਤੀ ਆ, ਔਰ ਜਿਹਨੇ ਇੱਕ ਰੈਲੀ ਦਾ ਰੂਪ ਧਾਰਨ ਕੀਤਾ, ਔਰ ਜਿਹਦੇ ਵਿੱਚ ਸਾਡੇ ਜਿਹੜੇ ਇੱਥੋਂ ਦੇ ਇੰਚਾਰਜ ਸਰਦਾਰ ਜਸਬੀਰ ਸਿੰਘ ਗਿੱਲ ਡਿੰਪਾ ਜੀ ਪਹੁੰਚੇ, ਔਰ ਜਿਨ੍ਹਾਂ ਨੇ ਜਿਹੜਾ ਬਾਬਾ ਸਾਹਿਬ ਵੱਲੋਂ ਜੋ ਸੰਵਿਧਾਨ ਔਰ ਜੋ ਸਾਨੂੰ ਵੋਟ ਦਾ ਅਧਿਕਾਰ ਮਿਲਿਆ ਉਹਦੇ ਬਾਰੇ ਜਿਹੜੀ ਜਾਣਕਾਰੀ ਦਿੱਤੀ ਹੈ। ਔਰ ਹਮੇਸ਼ਾ ਜਿਹੜੇ ਲੋਕ ਨੇ ਉਹ ਹਮੇਸ਼ਾ ਹੀ ਜਿਹੜਾ ਹੈ ਕਿ ਲੋਕ ਪੱਖੀ ਗੱਲ ਕਰਦੇ ਨੇ ਔਰ ਭਗਵੰਤ ਮਾਨ ਜੀ ਪਹਿਲੀ ਵਾਰ ਵੇਖਿਆ ਕਿ ਉਹ ਜਿਹੜੀ ਆ ਬੀਜੇਪੀ ਪੱਖੀ ਗੱਲ ਕਰ ਰਹੇ ਨੇ।
ਲੱਗਦਾ ਨਹੀਂ ਅੱਜ ਜਿਹੜੀ ਜਿਵੇਂ ਅਸੀਂ ਜ਼ੀਰਾ ਤੇ ਹਲਕੇ ਚ ਰੈਲੀ ਕੀਤੀ ਗਈ ਆ, ਇਹ ਕਾਂਗਰਸ ਦਾ ਮੁੱਢ ਬਣੇਗਾ?
ਗੱਲ ਇਹ ਹੈ ਕਿ ਹਮੇਸ਼ਾ ਹੀ ਜੀਰੇ ਹਲਕੇ ਨੇ ਪਹਿਲਾਂ ਵੀ ਮੁੱਢ ਬੰਨਿਆ ਔਰ ਹੁਣ ਵੀ ਹੈ। ਔਰ ਮੈਂ ਇਹ ਗੱਲ ਕਹਿਣਾ ਕਿ ਜਿਹੜਾ ਅਗਲੀ ਵਾਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਹੋਣਗੀਆਂ ਔਰ ਜਿਹਦੇ ਵਿੱਚ ਇਹ ਕਹਿੰਦੇ ਅਸੀਂ ਬਾਨਵੇਂ ਸੀਟਾਂ ਲੈ ਕੇ ਗਏ ਆ, ਔਰ ਮੈਨੂੰ ਲੱਗਦਾ ਕਿ ਜਿਹੜਾ ਉਹ ਕਹਿੰਦੇ ਹੁੰਦੇ ਜ਼ੀਰੋ ਵਾਲਾ ਇਸ਼ਾਰਾ ਕਰਦੇ ਆ ਭਗਵੰਤ ਮਾਨ ਜੀ, ਇਹ ਜ਼ੀਰੋ ਤੇ ਰਹਿ ਜਾਣਗੇ। ਇੱਕ ਵੀ ਸੀਟ ਜਿਹੜੀ ਆ ਉਹ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਨਹੀਂ ਲੈ ਕੇ ਜਾਏਗੀ, ਕਿਉਂਕਿ ਲੋਕ ਬਦਲਾਅ ਤੋਂ ਅੱਕੇ ਪਏ ਨੇ। ਅੱਜ ਲੋਕਾਂ ਦੇ ਜਿਹੜੇ ਧੀਆ ਪੁੱਤ ਜਿਹੜੇ ਉਹ ਮਰ ਰਹੇ ਨੇ ਔਰ ਦੁਕਾਨਦਾਰਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਸ਼ਰੇਆਮ ਗੋਲੀਆਂ ਚੱਲ ਰਹੀਆਂ ਨੇ, ਚਿੱਟਾ ਵਿਕ ਰਿਹਾ ਔਰ ਕਾਨੂੰਨ ਵਿਵਸਥਾ ਜਿਹੜੀ ਉਹ ਬਿਲਕੁਲ ਜਿਹੜੀ ਆ ਭੰਗ ਹੋ ਚੁੱਕੀ ਹੈ ਔਰ ਇਹ ਜਿਹੜਾ ਸਰਕਾਰ ਦਾ ਜਿਹੜਾ ਦਿਵਾਲਾ ਜਿਹੜਾ ਨਿਕਲ ਚੁੱਕਾ।
ਲੱਗਦਾ ਨਹੀਂ ਕਿ ਚਿੱਟੇ ਦੇ ਨਾਂ ਤੇ ਜਿਹੜਾ ਹੈਗਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹ ਕਿਤੇ ਨਾ ਕਿਤੇ ਜਿਹੜਾ ਹੈਗਾ ਸਰਕਾਰ ਦੀ ਨਾਕਾਮੀ ਨੂੰ ਛੁਪਾਉਣ ਵਾਸਤੇ?
ਗੱਲ ਇਹ ਆ ਕਿ ਉਹ ਜਿਹੜੀ ਆ ਮੈਂ ਕਹਿੰਦਾ ਮੁਹਿੰਮ ਚਲਾਈ ਗਈ ਉਹ ਬਿਲਕੁਲ ਠੋਸ ਆ। ਜਿਹੜੀ ਬੀਬੀ ਇਹਨਾਂ ਦੀ ਫੜੀ ਗਈ ਸੀ ਥਾਰ ਵਾਲੀ, ਔਰ ਮੈਨੂੰ ਇਹ ਦੱਸੋ ਕਿ ਜੇ ਜਿਹੜੀ ਮੁਹਿੰਮ ਚਲਾਈ ਸੀ ਉਹਦੇ ਵਿੱਚ ਇਹਨਾਂ ਨੇ ਬੀਬੀ ਬਚਾਓ ਮੁਹਿੰਮ ਸੀਗੀ, ਨਾ ਕਿ ਨਸ਼ੇ ਕਰਕੇ ਮੁਹਿੰਮ ਸੀ। ਉਹਦੇ ਵਿੱਚ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਜੇ ਚਾਹੁੰਦੇ ਤਾਂ ਉਹਦੀ ਅੱਜ ਜ਼ਮਾਨਤ ਨਹੀਂ ਸੀ ਹੋ ਸਕਦੀ। ਉਹਦੀ ਜ਼ਮਾਨਤ ਵੀ ਜਿਹੜੀ ਆ ਉਹ ਪੁਲਿਸ ਦੇ ਜਿਹੜੀ ਆ ਸ਼ਹਿ ਕਰਕੇ ਜਿਹੜੀ ਆ ਕਿ ਇਹਨਾਂ ਨੇ ਜਿਹੜੀ ਆਉਂਦੀ ਆ ਮਦਦ ਕੀਤੀ ਔਰ ਤਾਂ ਜ਼ਮਾਨਤ ਹੋਈ ਆ। ਔਰ ਤੁਸੀਂ ਵੇਖੋ, ਇੱਥੇ ਨਜਾਇਜ਼ ਮੁੰਡਿਆਂ ਦੇ ਉੱਪਰ ਜਿਹੜੀਆਂ ਗੋਲੀਆਂ ਫੜ ਫੜ ਕੇ ਪਾਈਆਂ ਜਾਂਦੀਆਂ ਨੇ ਔਰ ਸਿਰਫ ਇੱਕ ਪਰਚਿਆਂ ਦੀ ਗਿਣਤੀ ਵਧਾਈ ਜਾ ਰਹੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।